ਅੱਜ ਗਰਦਾਸਪੁਰ ਵਿਧਾਨ ਸਭਾ ਹਲਕੇ ਵਾਸਤੇ ਮੈਂ ਸਮਝਦਾ ਵੀ ਇੱਕ ਖੇਰ ਖੁਸ਼ੀ ਦਾ ਸਮਾਗਮ ਆਜ ਮੇਰੇ ਨਾਲ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਪਿੰਡਾਂ ਤੋਂ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਔਰ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਲੋਕਾਂ ਦੇ ਨਾਲ ਵਾਦਾ ਸੀ ਕਿ ਆਪਾਂ ਲੋਕਾਂ ਦਾ ਸਰਵਪੱਖੀ ਵਿਕਾਸ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ ਉਸ ਵਾਦੇ ਨੂੰ ਪੂਰੇ ਕਰਦੇ ਹੋਏ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ 43 ਪਿੰਡ ਇੱਕ ਤੇ 11 ਪਿੰਡ ਦੂਸਰੇ ਉਹਨਾਂ ਨੂੰ ਤਕਰੀਬਨ 2.5 ਕਰੋੜ ਰੁਪਈਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ ਜਿਹਦੇ ਵਿੱਚ 43 ਪਿੰਡਾਂ ਨੂੰ ਪਿੰਡ ਦੀ ਗਲੀਆਂ ਨਾਲੀਆਂ ਲਈ ਪਾਣੀ ਦੇ ਨਿਕਾਸ ਲਈ ਧਰਮਸ਼ਾਲਾ ਰਿਪੇਅਰ ਲਈ ਸ਼ਮਸ਼ਾਨ ਘਾਟ ਰਿਪੇਅਰ ਲਈ ਤੇ ਹੋਰ ਜਿਹੜੇ ਲੋੜਿੰਦੇ ਕੰਮ ਨੇ ਉਹਨਾਂ ਵਾਸਤੇ ਪੈਸੇ ਦਿੱਤੇ ਗਏ ਨੇ ਤੇ 11 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਜਿਹੜਾ ਦੇਣ ਵਾਸਤੇ ਤਕਰੀਬਨ 1 ਕਰੋੜ ਤੇ 52 ਲੱਖ ਰੁਪਈਆ ਦੀ ਉਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਦਿੱਤਾ ਔਰ ਇਹਦੀ ਖੂਬਸੂਰਤੀ ਇਹ ਆ ਕਿ ਉਹ ਪਿੰਡ ਜਿੱਥੇ ਟੈਂਕੀਆਂ ਨਹੀਂ ਹੈਗੀਆਂ ਲੋਕ ਹੀ ਆਪਣੇ ਘਰਾਂ ਦੇ ਵਿੱਚ 70-70 ਫੁੱਟ ਤੋਂ ਬੋਰ ਕਰਕੇ ਪਾਣੀ ਪੀ ਰਹੇ ਨੇ ਉਹਨਾਂ ਦੀ ਚੰਗੀ ਸਿਹਤ ਵਾਸਤੇ ਉਹ ਤਾਂ ਕਿ ਉਹ ਜਿਹੜਾ ਪਾਣੀ ਆ 400 ਫੁੱਟ ਤੋਂ ਆ ਸਕੇ ਉਹਨਾਂ ਪਿੰਡਾਂ ਦੇ ਵਿੱਚ ਬੋਰ ਗਰਾ ਕੇ ਕੋਠਾ ਪਾ ਕੇ ਲੋਕਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਊਗੀ ਤਾਂ ਕਿ ਲੋਕ ਜਿਹੜੇ ਨੇ ਸਾਫ਼ ਸੁਥਰਾ ਪਾਣੀ ਪੀ ਸਕਣ ਔਰ ਉਹਦੇ ਵਿੱਚ ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟਾ ਜਿਹਾ ਪਿੰਡ ਹੈ ਮਿਹਨਤ ਕਸ਼ਾ ਦਾ ਪਿੰਡ ਆ ਪੱਠਾ ਕੋਲਣੀ ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ ਉੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ 33 ਲੱਖ 50 ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ ਕੋਟਾ ਪਾਊਗਾ ਔਰ ਸਾਰੇ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ ਇਸ ਤਰ੍ਹਾਂ ਪਟੀਆਂ ਪਿੰਡਾਂ ਗੋਤਪੋਖਰ ਦੇ ਨਾਲ ਉੱਥੇ ਵੀ ਬੇਹਦ ਕਾਸ਼ ਲੋਕ ਨੇ ਤਾਂ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਉੱਥੇ ਵੀ ਤਕਰੀਬਨ 25 ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ ਸੋ ਆ ਸਪਟੰਬਰ ਦੇ ਵਿੱਚ ਚੋੜਾ ਹੋਈ ਆ ਸੀ ਪੰਚਾਇਤ ਦੀ ਆ ਪਹਿਲੀ ਕਿਸ਼ਤ ਅੱਜ 47 ਪਿੰਡਾਂ ਨੂੰ ਤਕਰੀਬਨ ਉਹਨਾਂ ਨੇ ਤੁਸੀ 2 ਕਰੋੜ ਰੁਪਈਆ ਦਿੱਤਾ ਸੀਗਾ ਤੇ 47 ਤੋਂ ਬਾਅਦ ਅੱਜ 43 ਪਿੰਡ ਤੇ 11 ਪਿੰਡ ਹੋਰ ਸਵਾ 2 ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾ ਰਿਹਾ ਉਹਦਾ ਕਾਰਨ ਇਹ ਆ ਕਿ ਆម ਆਦਮੀ ਪਾਰਟੀ ਦੀ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ ਵੱਧ ਤੋਂ ਵੱਧ ਸੁੱਖ ਦੇਣਾ ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ ਉਹਨਾਂ ਦਾ ਜੀਵਨ ਪੱਤਰ ਜਿਹੜਾ ਉੱਪਰ ਚੁੱਕਣਾ ਔਰ ਉਹਦੇ ਤਾਅਤ ਅੱਜ ਫੇਰ ਆ ਵੱਡੀ ਰਕਮ ਜਿਹੜੀ ਆ ਸਵਾ 2 ਕਰੋੜ ਰੁਪਏ ਦੀ ਪੰਡੀ ਗਈ ਆ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਆਂ ਸਤੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾ ਹੋਈਆਂ ਤੇ ਆ ਜੂਨ ਮਹੀਨਾ ਜੇ 6 ਮਹੀਨੇ 9 ਮਹੀਨਿਆਂ ਦੇ ਵਿੱਚ ਤਕਰੀਬਨ ਸਵਾ 5 ਕਰੋੜ ਰੁਪਈਆ ਗੁਰਦਾਸਪੁਰ ਦੇ ਵਿਦਾਂ ਸਭਾ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਹੋਏ ਜਾ ਗਿਆ ਵਾ ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤੰਦੇਈ ਦੇ ਨਾਲ ਠੀਕ ਠਾਕ ਨਾ ਲਾਇਆ ਜਾਵੇ ਕੰਮ ਦੇ ਵਿੱਚ ਉਹਦਾ ਕੰਮ ਮਿਆਰੀ ਕੰਮ ਹੋਵੇ ਔਰ ਇਸ ਰਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ ਔਰ ਮੈਂ ਬੇਨਤੀ ਕਰੂੰਗਾ ਵੀਡੀਓ ਸਾਹਿਬ ਨੂੰ ਵੀ ਤਾਂ ਕਿ ਉਹਨਾਂ ਦੇ ਸਕਤੀ ਸਾਹਿਬਾਨ ਨੂੰ ਵੀ ਵੀ ਆਪ ਮੌਕੇ ਤੇ ਜਾਣ ਕੰਮ ਦੀ ਕੁਆਲਿਟੀ ਨੂੰ ਦੇਖਣ ਤਾਂ ਕਿ ਲੋਕਾਂ ਨੂੰ ਇਹ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ ਸਾਰੇ ਕੰਮ 11 ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ ਦੋ ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਲੈ ਸਕਣ ਹਾਂਜੀ ਅੱਜ ਜੀ ਹਲਕਾ ਗੁਰਦਾਸਪੁਰ ਦੇ ਕਰੀਬ 45 ਪਿੰਡਾਂ ਉਹਨਾਂ ਨੂੰ ਜਿਹੜਾ ਵਾ 1 ਕਰੋੜ 20 ਲੱਖ ਦੇ ਕਰੀਬ ਤੇ ਨਾਲ ਹੀ ਵਾਟਰ ਸਪਲਾਈ ਡਿਪਾਰਟਮੈਂਟ ਆ ਉਹਨਾਂ ਦੇ 1 ਕਰੋੜ 25 ਲੱਖ ਦੇ ਕਰੀਬ 2 2 ਕਰੋੜ 45 ਲੱਖ ਦੇ ਕਰੀਬ ਇਹ ਫੰਡ ਜਿਹੜੇ ਆ ਜੀ 15ਵਾਂ ਵਿੱਤ ਕਮਿਸ਼ਨ ਮਾਰਾ ਜ਼ਿਲ੍ਹਾ ਪ੍ਰਸ਼ਾਸਨ ਦਾ ਹਿੱਸਾ 10% ਆ ਉਹਦੇ ਵਿੱਚੋਂ ਤਜਵੀਜ਼ ਬਣਾ ਕੇ ਭੇਜੀ ਸੀ ਅਸੀਂ ਤੇ ਉਹਦੇ ਵਿੱਚੋਂ ਫੰਡ ਜਿਹੜੇ ਜਾਰੀ ਹੋਏ ਸੀ ਤੇ ਉਹਦੇ ਤਹਿਤ ਜਿਹੜਾ ਅੱਜ ਜਾਰੀ ਕੀਤਾ 45 ਪਿੰਡਾਂ ਦੀ 4575 ਨੂੰ